ਜੇ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਅਕਾਲ ਤਖਤ ਨਾ ਹੁੰਦੇ, ਹਮਲਾ ਫਿਰ ਵੀ ਹੋਣਾ ਸੀ। ਦੇਖੋ ਵੀਡੀਓ ਵਾਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਜਿਹੜੀ ਚਿੱਠੀ ਰਾਜੀਵ ਗਾਂਧੀ ਦੀ ਹੈ ਮਈ 1984 ਦੀ, ਉਹਨੂੰ ਪੁੱਛਿਆ ਜਾਂਦਾ ਹੈ ਵੀ ਭਿੰਡਰਾਂਵਾਲੇ ਬਾਰੇ ਤੇਰੇ ਕੀ ਵਿਚਾਰ ਨੇ? ਪਤਾ ਕੀ ਜਵਾਬ ਦਿੰਦਾ ਪੱਤਰਕਾਰਾਂ ਨੂੰ? A saintly man without political ambition. Bhindranwale ਨੂੰ ਕੋਈ ਸਿਆਸਤ ਨਾਲ ਲੈਣਾ ਦੇਣਾ ਨਹੀਂ, ਉਹ ਮਹਾਂਪੁਰਸ਼ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, 5 ਮਈ ਨੂੰ ਜਿਹੜਾ ਮਹਾਂਪੁਰਸ਼ ਸੀ ਉਹ 31 ਮਈ ਤੱਕ ਅੱਤਵਾਦੀ ਕਿਵੇਂ ਬਣ ਗਿਆ? ਕਿੰਨੇ ਦਿਨ ਨੇ? 26 ਦਿਨਾਂ ਬਾਅਦ ਅੱਤਵਾਦੀ ਹੋ ਗਿਆ ਉਹ। ਅੱਗੇ ਆਓ, ਜਦੋਂ ਗਵਰਨਰ ਆਫ ਪੰਜਾਬ ਭੈਰਵ ਦੱਤ ਪਾਂਡੇ ਨੇ ਚਿੱਠੀ ਲਿਖੀ ਹੈ ਇੰਡੀਅਨ ਗਵਰਨਮੈਂਟ ਨੂੰ, ਹਿੰਦੂ ਹੈ ਉਹ, ਪਤਾ ਕੀ ਲਿਖਦਾ? ਕਹਿੰਦਾ, "It's civil matter and there is no need of military or central government involvement in Punjab." ਵੇਖੋ ਜੀ, ਇਹ ਸਾਡਾ ਸਟੇਟ ਦਾ ਮੈਟਰ ਹੈ, ਇਹਦੇ ਚ ਇੰਡੀਅਨ ਆਰਮੀ ਦਾ, ਸੈਂਟਰ ਦਾ ਕੋਈ ਕੰਮ ਨਹੀਂ, ਅਸੀਂ ਆਪੇ ਨਜਿੱਠਾਂਗੇ। ਉਹਦੀ ਚਿੱਠੀ ਨੂੰ ਦਰਕਿਨਾਰ ਕੀਤਾ ਗਿਆ। ਜੁਲਾਈ 3, 1984 ਨੂੰ ਅਟੈਕ ਤੋਂ ਬਾਅਦ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਅੱਛਾ, ਜੇ ਵਾਕਿਆ ਹੀ ਭਿੰਡਰਾਂਵਾਲਾ ਅੱਤਵਾਦੀ ਸੀ ਤੇ ਅਕਾਲ ਤਖਤ ਅੱਤਵਾਦੀਆਂ ਦਾ ਡੇਰਾ ਸੀ, ਤੇ ਜਿੱਦਣ ਜਨਰਲ ਸਿਨਹਾ ਨੂੰ ਆਖਿਆ ਸੀ ਇੰਦਰਾ ਗਾਂਧੀ ਨੇ, ਤੂੰ ਆਰਮੀ ਦਾ ਚੀਫ ਬਣ ਕੇ ਅਟੈਕ ਕਰ ਦੇ, ਉਹਨੇ ਮਨਾ ਕਿਉਂ ਕਰਤਾ? ਆਰਮੀ ਦਾ ਤੇ ਫਰਜ਼ ਹੈ ਅੱਤਵਾਦੀਆਂ ਨੂੰ ਮਾਰਨਾ, ਉਹਨੂੰ ਪਤਾ ਸੀ। ਇਹ ਸਿਰਫ ਵੋਟਾਂ ਲੈਣ ਲਈ ਇੰਦਰਾ ਗਾਂਧੀ ਭਿੰਡਰਾਂਵਾਲੇ ਨੂੰ ਅੱਤਵਾਦੀ ਦਰਸਾ ਕੇ ਆਪ ਨਾਇਕ ਬਣਨਾ ਚਾਹੁੰਦੀ ਹੈ। ਕਿਉਂ ਪ੍ਰੀ ਮੈਚੁਰ ਰਿਟਾਇਰਮੈਂਟ ਲਈ ਜਨਰਲ ਸਿਨਹਾ ਨੇ? ਅੱਛਾ, ਹੁਣ ਅੱਗੇ ਆ ਜਾਓ। ਜਨਰਲ ਸਿਨਹਾ ਆਖ ਰਿਹਾ ਹੈ, "It was never a last option." ਕਹਿੰਦਾ ਹਰਮੰਦਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਦੀ ਪੱਕੀ ਜਿੱਦ ਸੀ, ਇਹ ਇਦਾਂ ਨਹੀਂ ਹੈ, ਇਹ ਕਦੇ ਵੀ ਨਹੀਂ ਸੀ ਆਖਰੀ ਵਿਕਲਪ। ਹੋਰ ਰਸਤੇ ਸਨ, ਬਿਜਲੀ ਕੱਟ ਦਿੰਦੇ, ਪਾਣੀ ਬੰਦ ਕਰ ਦਿੰਦੇ, ਕਿੰਨਾ ਸਮਾਂ ਭੁੱਖੇ ਤਿਹਾਏ ਸਿੰਘ ਅੰਦਰ ਰਹਿੰਦੇ, ਬਾਹਰ ਤੇ ਆਉਂਦੇ ਹੀ ਨਾ, ਗ੍ਰਿਫਤਾਰ ਕਰ ਲੈਂਦੇ। ਪਰ ਕਹਿੰਦਾ ਨਹੀਂ, ਉਡੀਕਿਆ ਨਹੀਂ ਗਿਆ। ਉਹ ਡਿਫੈਂਸ ਤੇ ਬੈਠੇ ਸੀ ਵੀ ਜੇ ਅਕਾਲ ਤਖਤ ਤੇ ਹਮਲਾ ਹੋਇਆ ਤੇ ਅਸੀਂ ਰੋਕਣਾ ਹੈ। ਆਹ ਕਾਰਨ ਬਣਿਆ ਹਥਿਆਰ ਲੈ ਕੇ ਬੈਠਣ ਦਾ। ਹਥਿਆਰ ਲੈ ਕੇ ਬੈਠਿਆ ਇਹ ਹਮਲਾ ਤਾਂ ਨਹੀਂ ਹੋਇਆ, ਹਮਲਾ ਹੋਣਾ ਸੀ ਤੇ ਭਿੰਡਰਾਂਵਾਲਾ ਹਥਿਆਰ ਲੈ ਕੇ ਬਹਿ ਗਿਆ ਵੀ ਜਿੰਨਾ ਵੀ ਹੋ ਸਕੇ ਨੁਕਸਾਨ ਘੱਟ ਹੋਵੇ ਅਕਾਲ ਤਖਤ ਦਾ, ਮੈਂ ਅੱਗੇ ਹੋਵਾਂਗਾ।